ਹਾਂ ਵੀ ਮਿੱਤਰੋ, ਸਾਰੇ ਭੈਣ ਤੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਅੱਜ ਇੱਕ ਆਪਣੇ ਹੋਰ ਨਵੇਂ ਬਲੌਗ ਦੇ ਵਿੱਚ। ਉਮੀਦ ਆ ਮੇਰੇ ਭੈਣ ਭਰਾ ਹਨਾ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ, ਆਪਾਂ ਵੀ ਪੂਰੇ ਚੜ੍ਹਦੀ ਕਲਾ 'ਚ ਆ ਮਿੱਤਰੋ। ਸਾਰੇ ਭੈ- ਮੇਰੇ ਭੈਣ ਤੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਬਾਕੀ ਕਰੋ ਚੈੱਕ, ਸੂਰਜ ਦੇਵਤਾ ਜੀ ਆ ਗਏ ਬਾਹਰ, ਨਾਲ ਨਾਲ ਆਪਾਂ ਵੀ ਪਹੁੰਚ ਗਏ ਖੇਤ। ਮਿੱਤਰੋ, ਆਹ ਕਣਕ ਆਪਣੀ ਨਾ ਐ ਹਲੇ ਤੁਹਾਨੂੰ ਦੀਣੀ ਨਹੀਂ, ਜਾਣੀ ਕਿ ਉਹ ਵਧੀਆ ਹਰੀ ਹੋਈ ਆ ਜੀ। ਆਪਣੇ ਇਹਨੂੰ ਬੀਜੀ ਨੂੰ ਅੱਜ ਹੈਗਾ ਛੇਵਾਂ ਦਿਨ। ਇੱਕ ਬਾਕੀ ਤੁਹਾਨੂੰ ਮੈਂ ਹੋਰ ਦੱਸਦਾ, ਜਿਹੜੀ ਆਹ ਆਹ ਦਾ ਆਪਣੀ ਆ, ਜਿਹੜਾ ਇਹਦੇ ਪਰਲਾ ਖੱਤਾ ਆਹ ਦੇਖੋ ਉਤਲਾ, ਇਹ ਬੰਦੇ ਨੇ ਆਪਣੇ ਨਾਲ ਹੀ ਬੀਜਿਆ ਸੀ ਆਪਾਂ ਤੋਂ ਇੱਕ ਦਿਨ ਪਹਿਲਾਂ, ਠੀਕ ਆ। ਫਿਰ ਇਹ ਇਹ ਵੀ ਉਹ ਕਣਕ ਅੱਜ ਬਾਹਰ ਆਈ ਆ ਹਲੇ, ਇਹ ਆਪਣੇ ਵਾਲੀ ਕੱਲ ਨੂੰ ਬਾਹਰ ਆ ਜੂ। ਹੁਣ ਬਾਕੀ ਆ ਗਏ ਸੀ ਖੇਤ, ਮੈਂ ਤੁਹਾਨੂੰ ਦੱਸਿਆ। ਹੁਣ ਆਪਾਂ ਕ- ਆਪਣੀ ਕਣਕ ਰਮਾਉਣੀ ਆ, ਲੱਗਦੇ ਆ ਭਰਨ। ਬਾਕੀ ਤੁਹਾਨੂੰ ਦੱਸਿਆ ਭਾਣਜਾ ਵੀ ਆ ਗਿਆ ਸੀ, ਆਹ ਦੇਖੋ ਆਹ ਖੜਾ ਜਾਂਦਾ ਕਹੀ ਲਈ ਉਧਰ ਨੂੰ। ਚਲਾਉਣੇ ਆ, ਲਾਈਟ ਆ ਗਈ। ਲਾਈਟ ਮਿੱਤਰੋ ਹੁਣੀ ਆਈ ਆ ਅੱਠ ਵਜੇ, ਆਹ ਅੱਠ ਤਾਂ ਨਹੀਂ ਵੱਜੇ, ਅੱਠ ਤੋਂ ਤਾਂ ਟਾਈਮ ਵੱਧ ਹੋ ਗਿਆ। ਉਹ ਚਲਾਉਣੇ ਆ ਮੋਟਰ। ਹੋਰ ਯਾਰ ਆ ਮੈਂ ਕਣਕ ਲੈ ਕੇ ਆਇਆ ਸੀ ਕੁਛ, ਮੈਂ ਕਿਹਾ ਚੱਲ ਇਹ ਸਿੱਟਾ ਦੇ ਦਈਏ ਕਣਕ ਦਾ, ਉਹ ਸਿਰੇ ਵਾਲੇ ਕਿਆਰਾਂ 'ਚ ਕੋਈ ਥੋੜੀ ਥੋੜੀ ਦੇ ਦਾਂਗੇ। ਬਾਕੀ ਕਰਦੇ ਆ ਸਿੰਜੀ ਸਟਾਰਟ। ਤੇ ਹੁਣ ਮਿੱਤਰੋ ਕੱਲ ਨੂੰ ਇੱਕ ਹੋਰ ਆਲੂਆਂ ਨੂੰ ਵੀ ਆਪਾਂ ਨੂੰ ਅੱਜ ਹੋ ਗਏ ਪੰਜ ਦਿਨ, ਹਫ਼ਤੇ ਮਗਰੋਂ ਇਹ 'ਚ ਵੀ ਰੇਹ ਪਾ ਕੇ ਪਾਣੀ ਲਾਉਣਾ, ਇਹ ਤੇ ਵੀ ਤੁਹਾਨੂੰ ਦੱਸਾਂਗੇ ਕਿਵੇਂ ਕਰਨਾ। ਬਾਕੀ ਚੱਲ ਕੇ ਚਲਾਉਣਾ ਆਟੋਮੈਟਿਕ ਮੋਟਰ ਦਾ। ਲਾਣੇਦਾਰ ਕਣਕ ਲੈ ਕੇ ਵਗ ਗਿਆ ਝੋਲੀ ਆ ਲਈ, ਫਿਰ ਕਹੀ ਲਈ ਖੜਾ ਆਈਨੇ, ਹਾਲੇ ਤਾਂ ਖਾਲ ਭਰਦੇ ਹੀ ਭਰੂ। ਚਲਾਉਣੇ ਆ ਮਿੱਤਰੋ ਮੋਟਰ। ਗ੍ਰਿਪ ਗਰੁੱਪ ਹਾਂ ਪਾਇਆ ਨੇ ਮਿੱਤਰੋ। ਆ ਇੱਕ ਆਪਣਾ ਗ੍ਰਿਪ ਟੁੱਟ ਗਿਆ, ਇਹ ਵੀ ਲੈ ਕੇ ਆਉਣਾ ਨਵਾਂ ਜਾ ਕੇ ਸ਼ਹਿਰੋਂ। ਇਹ ਮਿੱਤਰੋ ਦੋ ਮਿੰਟ ਤੱਕ ਚੱਲੂ ਆਟੋਮੈਟਿਕ, ਥੋੜਾ ਜਿਹਾ ਹੌਲੀ ਚਲਾਉਂਦਾ। ਬਾਕੀ ਟਾਈਮ ਕਿੰਨਾ ਹੋ ਗਿਆ? ਹਾਂ, ਅੱਠ ਵੱਜ ਕੇ ਉਨਤਾਲੀ ਮਿੰਟ ਹੋ ਗਏ ਮਿੱਤਰੋ, ਅੱਠ ਉਨਤਾਲੀ ਤੇ ਹਾਂ ਸਾਢੇ ਅੱਠ ਵਜੇ ਲਾਈਟ ਆਈ ਆ, ਨੌਂ ਮਿੰਟ ਹੋ ਗਏ ਲਾਈਟ ਆਈ ਨੂੰ। ਬਾਕੀ ਚੱਲ ਪਏ ਵੇ ਮੋਟਰ, ਦਿਖਾਉਣੇ ਆ ਅਸੀਂ ਤੁਹਾਨੂੰ ਫਿਰ, ਨਾਲੇ ਪੱਟਦੇ ਆ ਅਚਾਰ। ਚਲੋ ਮਿੱਤਰੋ ਠੀਕ ਆ, ਚੱਕ ਲਾਉਣ ਦਾ ਮੋਟਰ ਨੂੰ ਪਾਣੀ, ਤੁਹਾਨੂੰ ਦਿਖਾਉਣਾ ਫਿਰ। ਹੋਰ ਕਰਤੀ ਆਪਾਂ ਨੇ ਸਿੰਜੀ ਸਟਾਰਟ। ਯੂਰੀਆ ਮੈਂ ਤੁਸੀਂ ਦੇਖੇ ਆ ਕੱਲ ਪਿਛਲੇ ਵਲੌਗ 'ਚ ਮੈਂ ਪਾ ਗਿਆ ਸੀ। ਕਰੋ ਮਿੱਤਰੋ ਚੈੱਕ, ਚਲਾਤੀ ਮੋਟਰ। ਖਵਾਜਾ ਬਲੀ ਹੈ ਨਾ ਭਲੀ ਭਲੀ ਕਰੇ। ਹੋਰ ਮਿੱਤਰੋ ਇਹਦੇ ਤੇ ਹੀ ਆ ਜੀਵਨ ਆਪਣਾ, ਇਹ ਤਾਂ ਮੰਨਦੇ ਹੋ। ਬਾਕੀ ਦੱਸਿਓ ਆਪਣੀ ਪਾ- ਮੋਟਰ ਦਾ ਪਾਣੀ ਸਾਰੇ ਭਰਾ ਠੀਕ ਨੇ। ਮਿੱਤਰੋ ਆਪਣਾ ਧੜਾਕਾ ਇਹ ਪੰਜ ਇੰਚੀ ਆ। ਬਾਕੀ ਦਿਖਾਉਣਾ ਤੁਹਾਨੂੰ ਅੱਗੇ, ਵਗ ਜਾਣ ਤੋਂ ਖਾਲ ਖੂਲ ਭਰ ਲਈਏ, ਨਾਲੇ ਮੈਂ ਪੱਟਦਾ ਜਦ ਨੂੰ ਚਾਰ। ਹੋਰ ਮੇਰੇ ਯਾਰ ਮੈਂ ਕਿਹਾ ਚੱਲ ਥੋੜਾ ਜਿਹਾ ਕਣਕ ਦਾ ਮੂਹਰੇ ਸਿੱਟਾ ਮਾਰਦੇ ਨੇ, ਜੇ ਹੋ ਗਈ ਵਧੀਆ, ਨਹੀਂ ਊਂ ਤਾਂ ਆਪਣੇ ਤੇ ਹੈਗੀ ਆ ਡਾੜ ਲਾਣੇਦਾਰ। ਬਾਕੀ ਵਗ ਗਿਆ, ਕਰੋ ਚੈੱਕ ਖਾਲ ਚ ਪਾਣੀ। ਆਪਣੇ ਮਿੱਤਰੋ ਆਇਆ ਜਿਹੜੇ ਭਰਾਵਾਂ ਦੇ ਨਾ ਵਿੱਚ ਨਹਿਰੀ ਪਾਣੀ, ਉਹਨਾਂ ਉਹਨਾਂ ਨੂੰ ਬਹੁਤ ਨਜ਼ਾਰਾ। ਮੇਰੇ ਹਿਸਾਬ ਨਾਲ ਸਾਡੇ ਯਾਰ ਉਹ ਇੱਕ ਸੂਆ ਜਿਹਾ ਦਾ ਪਾਸ ਹੋਇਆ ਹੋਇਆ ਸ਼ਾਇਦ, ਕੀ ਪਤਾ ਉਹ ਕਦ ਨਿਕਲੇ ਕਦ ਬਣੇ। ਚਲੋ ਆਪਣੇ ਪਾਣੀ ਵੀ ਮਿੱਤਰੋ ਇੱਕ ਸੌ ਚਾਲੀ ਫੁੱਟ ਤੇ ਆ ਇਸ ਟਾਈਮ, ਇੱਕ ਸੌ ਚਾਲੀ ਹਾਂ ਡੇਢ ਡੇਢ ਸੌ ਫੁੱਟ ਤੇ ਪਾਣੀ ਆ। ਚਲੋ ਆਪਣੇ ਚੱਲਦੇ ਆ ਉਧਰ ਨੂੰ, ਤੁਹਾਨੂੰ ਦਿਖਾਉਣਾ ਅੱਗੇ ਜਿਵੇਂ ਵੀ ਪਾਣੀ ਆਪਾਂ ਕਰ ਲਾਉਨੇ ਆ। ਠੀਕ ਆ ਮਿੱਤਰੋ, ਓਕੇ।
ਕਰੋ ਮਿੱਤਰੋ ਚੈੱਕ, ਭਰ ਲਿਆ ਆਪਾਂ ਖਾਲ ਆਉਂਦਾ ਜਾਣੀ ਕਿ ਪਾਣੀ ਖਾਲ ਦੀ ਆਪਣੇ ਥੋੜੀ ਜਿਹੀ ਲੰਬਾ ਦੇ ਵੀ ਤੁਹਾਨੂੰ ਪਤਾ ਵੱਧ ਹੁੰਦੀ ਆ। ਬਾਕੀ ਕਰੋ ਚੈੱਕ, ਆ ਆ ਗਿਆ ਪਾਣੀ। ਗੁਰ ਮੈਨੂੰ ਆਇਆ ਕੀਰਾਂ ਵੀ ਲਾਣੇਦਾਰ ਨਾਲ ਖਾਲ ਜਿਹਾ ਚੱਲਦਾ, ਇਹਨੂੰ ਕਰਕੇ ਦੇਦਾ ਹਨਾ, ਫੇਰ ਤਾਂ ਚੱਲ ਜੇ ਕੀਰਾਂ ਆਪਣਾ ਖਾਲ ਚੱਲ ਪਿਆ। ਮਿੱਤਰੋ ਆਹ ਖਾਲ ਤਾਂ ਨਹੀਂ ਆਪਣਾ ਟੁੱਟਦਾ। ਉਹ ਆ ਦੇਖੋ ਉਰੋਂ ਲੈ ਕੇ ਨਾ ਜਿੱਥੇ ਚਾਰ ਪਾਇਆ, ਇੱਥੋਂ ਲੈ ਕੇ ਜਿੱਥੇ ਮਨਾ ਜਾਂਦੇ ਦੁਕਾਨ ਕਹੀ ਪਈ ਆ, ਇਦੋਂ ਇੱਕ ਤਾਂ ਥੋੜਾ ਜਿਹਾ ਮਗਰ ਖਤਰਾ, ਉਹ ਚਾਰ ਤੋਂ ਲੈ ਕੇ ਉੱਥੇ ਤੱਕ, ਇੱਥੋਂ ਤੇ ਲੈ ਕੇ ਜਿਹੜਾ ਆਪਣਾ ਆਹ ਖੂੰਜਾ ਇੱਥੇ ਤੱਕ ਵੀ ਨਹੀਂ ਕੋਈ। ਉਹ ਗਾਹਾਂ ਆਪਣਾ ਨਾ ਖਾਲ ਥੋੜਾ ਜਿਹਾ ਕੱਚਾ ਆ ਗਿਆ ਵੀ ਉਹ ਆਏ ਗੇਰੀ ਜਿਵੇਂ ਢਾਉਣਾ ਪੈਂਦਾ ਫਿਰ ਪਾਉਣਾ ਪੈਂਦਾ, ਉਹ ਤਾਂ ਕਰਕੇ ਇੱਕ ਥੋੜੀ ਉਹਦੀ ਉਹ ਆਉਂ। ਤਾਂ ਮੇਰਾ ਉਦੋਂ ਆਪਾਂ ਨੇ ਸਪਰੇਅ ਨਹੀਂ ਕਰੀ ਸੀ, ਮੈਂ ਪਾਣੀ ਛੱਡ ਕੇ ਖਾਲ 'ਚ ਥੋੜਾ ਜਿਹਾ ਪੱਕਾ ਕਰ ਲਿਆ ਸੀ। ਮੈਂ ਕਿਹਾ ਵੀ ਚੱਲ ਜਿੱਦੇ ਉਹ ਕਰਨਾ ਪਾਣੀ ਲਾਵਾਂਗੇ ਨਾ ਵੀ ਥੋੜਾ ਜਿਹਾ ਸੌਖਾ ਰਹੂਗਾ, ਨਾਲੇ ਖਾਲ ਪਾਣੀ ਮਿੱਟੀ ਜੀ ਖੜ ਜੂ। ਚਲੋ ਬਾਕੀ ਕਰ ਲਾਂ ਮੂਰੇ ਨੱਕਾ ਮਾਰ ਲਾਂ, ਦੇਖਦੇ ਆਂ ਵੀ ਦੋ ਕਿਆਰਿਆਂ ਨੂੰ ਪਾਣੀ ਲੋਟ ਆਊਗਾ ਇੱਕ ਨੂੰ ਆਊਗਾ। ਬਾਕੀ ਰੇਹ ਮੈਂ ਕੱਲ ਪਾ ਕੇ ਗਿਆ ਸੀ ਦਸ ਵਿੱਗਿਆਂ, ਉਹ ਤੁਸੀਂ ਦੇਖਿਆ ਹੀ ਆ। ਠੀਕ ਆ ਮਿੱਤਰੋ। ਹਾਂ ਵੀ ਮਿੱਤਰੋ, ਬਾਬੇ ਨਾਨਕ ਜੀ ਦੀ ਕਿਰਪਾ ਦੇ ਨਾਲ ਹਨਾ ਚਲੋ ਲਾਗੇ ਲਾਉਣ ਪਾਣੀ। ਮਿੱਤਰੋ ਇੱਕ ਦੱਸਿਓ, ਆਪਣੇ ਪਰਾਲੀ ਕਰਕੇ ਘੱਟ ਦੀ ਆ ਗਿੱਲ ਕਣਕ ਵੀ, ਆਹ ਆਪਣੇ ਕਣਕ ਥੋੜੀ ਜਿਹੀ ਦੱਸਿਓ ਵੀ ਬਹੁਤ ਆ। ਊਂ ਤਾਂ ਡੈਡੀ ਕਣਕ ਦਾ ਦੇਖੋ ਸਾਹਮਣੇ ਸਿੱਟਾ ਵੀ ਦੇ ਰਿਹਾ। ਬਾਕੀ ਮੈਂ ਕਿਹਾ ਸਾਰੇ ਭਰਾਵਾਂ ਨੂੰ ਦੱਸ ਦਈਏ ਨਾ ਵੀ ਲਾਗੇ ਪਾਣੀ ਲਾਉਣ ਪਹਿਲਾਂ, ਜਿਹਨੂੰ ਕਹਿੰਦੇ ਨੇ ਕਣਕ ਪਹਿਲਾ ਪਾਣੀ ਤੇ ਚੋਰ ਬਰਾਬਰ ਹੁੰਦਾ, ਐ ਨਹੀਂ ਪਤਾ ਵੀ ਕਦ ਟੁੱਟ ਜੇ। ਤਾਂ ਹੀ ਤਿੰਨੇ ਜਾਣੇ ਸਿਰੇ ਖੜੇ ਨੇ ਖਾਲ ਤੇ, ਇੱਕ ਆਹ ਖੜਾ ਹੁਣ, ਬਾਕੀ ਫਿਰ ਦੂਜਾ ਦੇਖ ਲਓ ਮੈਂ ਖੜਾ ਲਾਣੇਦਾਰ। ਇਹਦੇ ਮਗਰੋਂ ਤਾਂ ਚੱਲ ਲਾਣੇਦਾਰ ਦੀ ਡਿਊਟੀ ਆ ਮਿੱਤਰੋ। ਆਏ ਆ ਲਾਣੇਦਾਰ ਦਾ ਨਾ ਬੁੱਢਿਆਂ ਦਾ ਸੁੱਖ ਇਹ ਵੀ ਬਹੁਤ ਹੁੰਦਾ। ਹੁਣ ਜਿਵੇਂ ਕਣਕ ਨੂੰ ਪਾਣੀ ਪੂਣੀ ਲਾਉਣਾ ਬੰਦਾ ਮੇਨ ਆਪਦੇ ਕੰਮ ਕਰ ਦੂੰ, ਮੈਂ ਸਪਰੇਅ ਕਰ ਦੂੰ, ਰੇਹ ਪਾ ਦੂੰ, ਸਾਰਾ ਕੁਝ ਕਰ ਦੂੰ। ਚੱਲ ਐ ਬੰਦਾ ਜਿਹੜਾ ਟੇਕੇ ਕੰਮ ਕਰਨ ਵਾਲਾ ਹੁੰਦਾ, ਉਹ ਚੱਲ ਲਾਣੇਦਾਰ ਮੋਟਰ ਤੇ ਬਹਿ ਕੇ ਆਰਾਮ ਨਾਲ ਵੀ ਉਰੇ ਪਾਣੀ ਤਾਂ ਲਾਈ ਜਾਊ ਯਾਰ, ਘਰ ਦੇ ਬੰਦਾ ਕੰਮ ਆਪ ਕਰ ਲੈਂਦਾ, ਨਹੀਂ ਵੀ ਬਹੁਤ ਸੌਖਾ ਹੋ ਜਾਂਦਾ ਬਜ਼ੁਰਗਾਂ ਨਾਲ। ਚਲੋ ਹੁਣ ਲੱਗਦੇ ਆ ਮਾੜਾ ਜਿਹਾ ਇਹਨੂੰ ਲੋਟ ਕਰਕੇ ਦੇ ਦਈਏ ਵੀ ਕਿਹੜਾ ਸਿੱਧਾ ਜਿਹਾ ਖਾਲ ਚੱਲ ਪਵੇ, ਫਿਰ ਟੈਨਸ਼ਨ ਚਲੋ ਖਤਮ। ਹੋਰ ਮਿੱਤਰੋ ਠੀਕ ਆ, ਚਾ ਖਾਲ ਟੇਕ ਕੇ ਚੱਲ ਪਿਆ ਨਾ, ਤੁਹਾਨੂੰ ਫੇਰ ਦਿਖਾਉਣਾ ਵੀ ਆਪਣੇ ਦੋ ਕਿਆਰਿਆਂ ਨੂੰ ਪਾਣੀ ਲੋਟ ਲਾਉਂਦਾ ਕਿ ਇੱਕ ਨੂੰ ਆਉਂਦਾ। ਜੇ ਤਾਂ ਇੱਕ ਨੂੰ ਖਾਲ ਚੱਲਿਆ ਫਿਰ ਇੱਕ ਨੂੰ ਚਲਾ ਦਾਂਗੇ, ਨਹੀਂ ਫਿਰ ਇਹ ਚ ਵੀ ਮੇਰਾ ਦੂਏ ਚ ਵੀ ਰੇਹ ਪਾਇਆ ਹੋਇਆ, ਨਹੀਂ ਫਿਰ ਇਹ ਚ ਵੀ ਨਾਲ ਹੀ ਛੱਡ ਦਾਂਗੇ, ਫਿਰ ਥੋੜਾ ਜਿਹਾ ਮੂਹਰੋਂ ਖਾਲ ਉਤਰ ਜੂ। ਜੇ ਇਹਨੂੰ ਨਹੀਂ ਛੱਡਿਆ ਫਿਰ ਆ ਪਰਲੇ ਨੂੰ ਛੱਡ ਦਾਂਗੇ, ਗਵਲਾ ਕੱਲ ਨੂੰ ਭਰ ਲਾਂਗੇ। ਚਲੋ ਜਿਵੇਂ ਵੀ ਲਾਣੇਦਾਰ ਨੂੰ ਲੋਟ ਲੱਗੂ ਦੇਖ ਕੇ ਕਰ ਲੂਗਾ, ਦੱਸਦਾ ਤੁਹਾਨੂੰ ਫਿਰ। ਮਿੱਤਰੋ ਕਰੋ ਚੈੱਕ ਆ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਉੱਤੇ ਵੱਟ ਵਾਹੀ ਹੋਈ, ਦੇਖੋ ਖਾਲ ਟੁੱਟਦਾ ਹੁਣ। ਹੁਣ ਤਾਂ ਬੰਦਾ ਇਹਦੇ ਕਿੰਨੀ ਕੁ ਮਿੱਟੀ ਲਾਈ ਜਾਊ ਕੋਡਾ ਉਹ ਲੈ ਫੜ ਆ ਲਾ ਦੇ ਅੰਦਰੋਂ ਕਹੀ ਲੈ ਕੇ। ਹੋਰ ਹੁਣ ਵੱਟ ਤਾਂ ਸਾਰੀ ਚੀਰੀ ਪਈ ਆ, ਹੁਣ ਇਹ ਇੱਥੇ ਪਾਣੀ ਮੈਂ ਕਿਵੇਂ ਚੱਲੂ? ਹੁਣ ਜੇ ਭਰ ਗਈ ਭਰ ਗਈ ਸਹੀ, ਫਿਰ ਫਿਰ ਇਹੀ ਹਿਸਾਬ ਕਿਤਾਬ ਆਊਗਾ। ਫਿਰ ਨਾਲੇ ਕੋਈ ਮਗਰੋਂ ਕਹਿ ਕੇ ਦੇਖ ਲਵੇ, ਆਪਾਂ ਤਾਂ ਹੁਣ ਆਦੇ ਸਿੱਧਾ, ਨਾਲੇ ਆਪਣੇ ਕੋਲ ਤਾਂ ਵੀਡੀਓ ਵੀ ਹੈਗੀ ਆ, ਪਹਿਲਾਂ ਆਪਣਾ ਬਲੌਗ ਪਾਇਆ ਵੀ ਹੋਇਆ ਵੀ ਜਾਂ ਤੈਨੂੰ ਪਤਾ ਵੀ ਬੰਦੇ ਨੇ ਇੱਥੇ ਇੰਨਾ ਪਾਣੀ ਆਉਣਾ ਹਨਾ। ਚਲੋ ਜੇ ਟੁੱਟ ਗਿਆ ਫਿਰ ਟੁੱਟ ਗਿਆ ਸਹੀ, ਦੇਖਾਂਗੇ। ਊਂ ਤਾਂ ਹੁਣ ਲਵੇ ਹੈਗੇ ਆ ਦੋ ਜਾਣੇ, ਹੁਣ ਫਿਰ ਵੀ ਕੀ ਕਰਾਂਗੇ। ਚਲੋ ਊਂ ਤਾਂ ਆਪਦੇ ਕੰਨੀਓ ਪੂਰੀ ਕੋਸ਼ਿਸ਼ ਰੱਖਾਂਗੇ ਵੀ ਅਗਲੇ ਦੀ ਕਾਹਤੇ ਖਰਾਬ ਕਰਨੀ। ਹੁਣ ਜਦੋਂ ਅਗਲੇ ਨੇ ਸਰਮ ਲਾਈ ਹੋਈ ਸੀ ਪਹਿਲਾਂ ਇੱਕ ਸਿਆੜ ਪਿੱਛੇ ਨੇ ਮੈਨੂੰ ਆਪਦਾ ਸਾਰੀ ਮਾਰ ਲੈਣੀ ਆ।
ਚਲੋ ਜਿਹੜੀ ਇਹਦੀ ਕਿਸਮਤ ਚ ਹੋਊ। ਹੋਰ ਆਹ ਨਾਲੇ ਜਿੰਨੀ ਵੱਡੀ ਆ ਦੇਖੋ ਇਹ 'ਚ ਕੀ ਹੋਇਆ ਇੱਥੇ ਲੈ, ਜਿੱਥੇ ਵੱਟ ਵੱਢੀ ਉੱਥੇ ਮਿੱਤਰੋ ਦੱਸਿਓ ਮੈਨੂੰ ਕਿੰਨੇ ਕੁ ਦਾਣੇ ਹੋ ਗਏ ਲੈ। ਕਿਤੇ ਟਾਮਾ ਟਾਮਾ ਕੰਮ ਨਹੀਂ ਹੈਗਾ, ਕੰਮ ਨਹੀਂ ਨਹੀਂ ਹੈਗਾ। ਉਹ ਰੱਬਾ, ਚਲੋ ਕੋਈ ਨਾ। ਕਰੋ ਮਿੱਤਰੋ ਚੈੱਕ ਖਾਲ ਟੁੱਟਦਾ ਹੁਣ। ਹਲੇ ਨਾਲੇ ਸਿਰੇ ਪਾਣੀ ਹੁਣ ਉੱਪੜਿਆ, ਨਾਲੇ ਕੋਈ ਖਾਲ ਦੇਖ ਲਓ ਕਿੰਨਾ ਕੁ ਚੜ ਗਿਆ ਮੇਰਾ। ਅਗਲਾ ਕਹੇ ਵੀ ਇਹਦਾ ਖਾਲ ਬਾਹਲਾ ਚੜਿਆ ਹੋਇਆ। ਹੁਣ ਆ ਕਹੀ ਲਿਆਈ ਉਰੇ ਭੱਜ ਕੇ। ਹੁਣ ਆ ਇੱਥੋਂ ਟੁੱਟ ਗਿਆ, ਚਲੋ ਕਰ ਲਾ ਬੰਦ, ਤੁਹਾਨੂੰ ਫੇਰ ਦਿਖਾਉਣਾ। ਮਿੱਤਰੋ ਕਦੇ ਕਰੋੜਪਤੀ ਗਰੀਬ ਦੇਖੇ ਨੇ? ਤੁਹਾਨੂੰ ਮੈਂ ਦਿਖਾਉਣਾ ਕਰੋੜਪਤੀ ਗਰੀਬ। ਆ ਦੇਖੋ ਇੱਥੋਂ ਕਰੋ ਮੁੱਢੋਂ ਖਾਲ ਚੈੱਕ ਕਰੋ ਦਾ ਮੈਂ ਨਿਗਾਹ ਹੀ ਅੱਜ ਮਾਰੀ ਆ, ਉਦੋਂ ਦਾ ਮੈਂ ਲਵੇ ਆ ਕੇ ਦੇਖਿਆ ਹੀ ਨਹੀਂ। ਲੈ ਇਹ ਨੇ ਸਾਡੇ ਕਰੋੜਪਤੀ ਗਰੀਬ। ਨਾਲੇ ਬੰਦੇ ਕੋਲੇ ਚੰਗਾ ਰੁਪਈਆ ਇਹ ਨਹੀਂ ਹੈਗਾ ਬੰਦਾ ਮਲੰਗ ਮਰਦਾ ਘਰੋਂ। ਦੇਖ ਲਓ ਤਾਂ ਵੀ ਵੱਟਾਂ ਦੀਆਂ ਜੜਾਂ ਚਲਾ ਕੇ ਆਹ ਖਾਲ ਚੱਲਦਾ, ਨਾਲੇ ਪੱਕਾ ਇਹ ਅੱਜ ਦਾ ਨਹੀਂ ਖਾਲ ਮਿੱਤਰ ਜਿਹੜਾ ਪਾਇਆ, ਘੱਟੋ ਘੱਟ ਖਾਲ ਨੂੰ ਪਏ ਨੂੰ ਹੋ ਗਏ ਪੱਚੀ ਸਾਲ, ਪੱਚੀ ਤੀਹ ਸਾਲ। ਆ ਮੇਰੀ ਜਾਣੀ ਕਿ ਮੇਰੀ ਉਮਰ ਅੱਜ ਚੌਂਤੀ ਸਾਲ ਦੀ ਹੈ, ਚੌਂਤੀ ਸਾਲ ਹੋ ਗਏ ਖਾਲ ਪਏ ਨੂੰ। ਆਈਆਂ ਨਾਲੇ ਇੱਥੇ
ਉਹ ਉੱਥੇ ਟੁੱਟ ਗਿਆ ਚਾਰ ਕਿਲੇ।
ਉਹਦਾ ਮਾੜਾ ਜਿਹਾ ਉੱਤੇ ਆਹ ਵੱਟ ਨਹੀਂ ਟੁੱਟਦੀ ਆਪਣੀ ਪਰਲੀ, ਇਹਦੀ ਨਹੀਂ ਟੈਨਸ਼ਨ ਲੈ, ਇੱਧਰਲੀ ਟੁੱਟੂ ਜਾਂ ਟੁੱਟੂ ਇਹਦੇ ਕੰਨੀ ਵਾਲੀ। ਇਹ ਆ ਕਰੋੜਪਤੀ ਗਰੀਬ ਦੇਖ ਲੈ, ਮੈਂ ਕਿਹਾ ਤੁਹਾਨੂੰ ਤਾਂ ਦੱਸਦੀ ਹੈ ਨਾ ਵੀ ਕਈ ਵਾਰੀ ਇਹੋ ਜਿਹਾ ਕੰਮ ਵੀ ਇਹੋ ਜਿਹੇ ਗੁਆਂਢੀ ਵੀ ਹੁੰਦੇ ਨੇ। ਭੈਣ ਯੋਰ ਦੁਖੀ ਕਰ ਲਿਆ ਮੇਰੇ ਮਾਲਕਾ, ਦੱਸ ਹੁਣ ਪਤਾ ਸਾਰੀ ਦਿਹਾੜੀ ਨਾ ਇਹਦੇ ਇੱਕ ਸਿਆੜ ਪਿੱਛੇ ਮੈਨੂੰ ਪਤਾ ਵੀ ਮੇਰੀਆਂ ਮੇਰੇ ਮੇਰੇ ਤੇ ਮੇਰੇ ਲਾਣੇਦਾਰ ਦੀਆਂ ਲੱਤਾਂ ਦਾ ਕੀ ਹਾਲ ਹੋਊ। ਕਿਉਂ ਇਹ ਖਾਲ ਤੀ ਰਹਿਣਾ ਪਊ ਸਾਨੂੰ। ਜੇ ਨਾ ਵੀਡੀਓ ਦੇਖਦਾ ਪੂਰਾ ਸ਼ਰਮ ਕਰ ਲਈ, ਜੇ ਇਹਨੂੰ ਇੰਨੀ ਇੰਨੀ ਵੀ ਛੱਡ ਦਿੰਦਾ ਜਿੱਥੇ ਕਿਤੇ ਕਿਤੇ ਦੂਰ ਕਰਿਆ ਟਰੈਕਟਰ, ਫੇਰ ਮੈਂ ਤੈਨੂੰ ਮਾੜਾ ਕਹਿੰਦਾ ਕੀ ਯਾਰ, ਕਿੱਧਰ ਨੂੰ ਜਾਵੇ ਬੰਦਾ। ਚਲੋ ਇਹਨੇ ਤਾਂ ਜਿਹੜੀ ਭੋਰਨੀ ਦੀ ਭੋਰਤੀ ਮਿੱਤਰ, ਹੁਣ ਆਪਾਂ ਨੂੰ ਤਾਂ ਚਲੋ ਉਹ ਕਰਨੀ ਹੀ ਪਊ। ਦੱਸਿਓ ਬਾਕੀ ਇਹੋ ਜਿਹੇ ਗਵਾਂਢੀ ਆ ਨਾ ਕਿਹੜੇ ਕਿਹੜੇ ਭਰਾਵਾਂ ਕੋਲੇ ਨੇ, ਜੇ ਕੋਈ ਆਪਣਾ ਬਲੌਗ ਦੇਖਦਾ। ਮੈਨੂੰ ਪਤਾ ਟੱਕਰਿਆ ਤਾਂ ਸਭ ਨੂੰ ਹੁੰਦਾ ਕੋਈ ਨਾ ਕੋਈ। ਨਾਲੇ ਕੋਈ ਮਿੱਤਰੋ ਐ ਨਹੀਂ ਹੈਗਾ ਵੀ ਆਪਣਾ ਖਾਲ ਵਾਲਾ ਟੀਸੀ ਤੇ ਵੀ ਐ ਡੀਲੋ ਡੀਲ ਹੋ ਕੇ ਚੱਲਦਾ ਨਾ, ਕਲਰ ਕਾ ਖਾਲ ਵੀ ਆਪਣਾ ਦੇਖ ਲਓ ਵੀ ਇੰਨਾ ਉਹ ਚੱਲਦਾ ਤਾਂ ਹੁਣ ਜਾਂ ਬਾਟੀ ਨਹੀਂ ਹੈ ਕਿ ਇੱਧਰਲੇ ਪਾਸੇ ਖਾਲ ਵਾਲੀ ਬੰਦਾ ਕਰੂਗੀ। ਨਾਲੇ ਨੂੰ ਆਏ ਗਏ ਦੀ ਪੱਕਾ ਪਤਾ ਹੁੰਦਾ ਵੀ ਹਾਂ ਇਹਨੇ ਕਿਤੇ ਖਾਲ ਨਹੀਂ ਚੱਲਣਾ, ਮੇਰੇ ਨੁਕਸ ਹੋਊਗਾ, ਪਾਣੀ ਟੁੱਟੂ, ਮੇਰੇ ਐ ਹੋਊ ਬਾਹ ਹੋਊ। ਵੀ ਸਿਆਲ ਦੀਆਂ ਰਾਤਾਂ ਮਿੱਤਰੋ, ਚੱਲ ਹੁਣ ਤਾਂ ਦੇਣਾ, ਗਾਹਾਂ ਸਿਆਲ ਚ ਕਿੱਧਰ ਨੂੰ ਜਾਊ ਬੰਦਾ ਇੱਥੇ। ਆਪ ਤਾਂ ਆਰਾਮ ਨਾਲ ਘਰੇ ਇਹੋ ਜਿਹੇ ਲੱਤਾਂ ਚੱਕ ਕੇ ਪੈ ਜਾਂਦੇ ਨੇ ਫਿਰ। ਚਲੋ ਕਰੋ ਮਿੱਤਰੋ ਚੈੱਕ, ਮੂਹਰੋਂ ਦਾ ਖਾਲ ਆਪਣਾ ਥੋੜਾ ਜਿਹਾ ਨੀਵੇਂ ਹੀ ਚੱਲਦਾ, ਇੱਕ ਉਹ ਕਾ ਸਿਰੇ ਵਾਲੇ ਕਿਆਰੇ ਨੂੰ ਪਾਣੀ ਆ ਨਾ ਇੱਕ, ਤਾਂ ਕਰਕੇ ਪੂਰਾ ਐਨ ਡੀਲੋ ਡੀਲ ਹੋਇਆ ਜਾਂਦਾ। ਬਾਕੀ ਯਾਰ ਇੱਕ ਚੂਹੇ ਨੇ ਬਹੁਤ ਦੁਖੀ ਕਰਿਆ, ਦੇਖੋ ਕਿੱਡੀਆਂ ਕਿੱਡੀਆਂ ਖੱਡਾਂ ਨੇ, ਸਹੁੰ ਲੱਗੇ ਇੰਨਾ ਦੁਖੀ ਕਰਿਆ ਪਿਆ ਚੂਹੇ ਨੇ। ਬੱਲਾ ਬੱਲਾ ਬੱਲਾ, ਇੰਨਾ ਚੂਹਾ ਪਤਾ ਨਹੀਂ ਕਿੱਥੋਂ ਆਉਂਦਾ ਇਹ। ਹੋਰ ਮੇਰੇ ਯਾਰ ਆ ਬੇਵਾਹ ਕਰੀ ਪਈ ਆ। ਚਲੋ ਬਾਕੀ ਉਹ ਲਾਣੇਦਾਰ ਕੇਰਾਂ ਖਾਲ ਜਾਂ ਲੋਡ ਕਰਕੇ ਦੇਤਾ, ਹੁਣ ਇਹ ਭਰਨ ਲੱਗਦਾ, ਮੈਂ ਜਾ ਕੇ ਪੱਟਦਾ ਚਾਰ, ਆਪਾਂ ਧੋਣੇ ਜਾ ਕੇ ਟਰੈਕਟਰ ਟਰੂਟਰ। ਓਰੇ ਹੁਣੀ ਪਾਉਣਾ ਕਾ ਆਥਣੇ?
ਚਲੋ ਮਿੱਤਰੋ, ਰੇਹ ਜਾ ਕਹੂਗਾ ਲਾਣੇਦਾਰ, ਜਿਵੇਂ ਇਹਨੂੰ ਕਿਆਰੇ ਭਰਨਗੇ ਨਾ, ਦੋ ਵਜੇ ਤੱਕ ਲਾਈਟ ਚੱਲੂ, ਇਹ ਆਪਾਂ ਨੂੰ ਦੱਸ ਦੂ, ਫਿਰ ਆਪਾਂ ਰੇਹ ਉਵੇਂ ਪਾ ਜਾਂਗੇ। ਬਾਕੀ ਕਰੋ ਚੈੱਕ ਆਹ ਹੁਣ ਇਹਦੀ ਬਾਰ-ਬਾਰ ਗੱਲ ਕਰਕੇ ਕੀ ਕਰਾਂ, ਚਲੋ ਹੁਣ ਬੱਟ ਨੂੰ ਇਗਨੋਰ ਹੀ ਕਰਿਓ। ਹੋਰ ਜਿਹੜਾ ਆਪ ਤੰਦ ਪਿੱਟਣਾ ਪਿੱਟਣਾ, ਤੁਸੀਂ ਵੀ ਕਹੋਗੇ ਵੀ ਕਿਹੋ ਜਿਹਾ ਬੰਦਾ। ਲਓ ਮਿੱਤਰੋ, ਦੇਖ ਲਓ ਤੁਸੀਂ, ਇਹੋ ਜੀ ਨਾ ਆਮ ਉਹਦੀ ਵੱਟ ਹੁੰਦੀ ਆਪਣੀ ਡੌਲ ਦੀ ਕੰਨੀ ਕੁੰਨੀ ਦੀ, ਉਦੋਂ ਤੱਕੜੀਆਂ ਵੱਟਾਂ ਤਾਂ ਕਿਆਰਿਆਂ 'ਚ ਪਾਈਆਂ ਹੋਈਆਂ ਨੇ ਆਪਣੀਆਂ। ਚਲੋ ਇਹਨੇ ਇਹਦੇ ਕਰਮ ਖਾਣੇ ਨੇ, ਚੱਲ ਰੱਬ ਇਹਦੀ ਵੀ ਭਲੀ ਕਰੇ ਹਨਾ। ਹੋਰ ਹੁਣ ਚੱਲ ਕੇ ਮੈਂ ਪੱਟਦਾ ਚਾਰ, ਬਾਕੀ ਉਹ ਭਾਣਜਾ ਵੀ ਕਹਿੰਦਾ ਉਹ ਕੀ ਨਾਨਕੇ ਆਉਣਾ, ਇਹ ਨਵੇਂ ਕੰਮ ਲਾ ਲਾਂਦੇ ਨੇ। ਇਹਦਾ ਮਿੱਤਰੋ ਮੋਟਰਸਾਈਕਲ ਲੈਣ ਨੂੰ ਜੀ ਕਰਦਾ, ਮੈਂ ਹਲੇ ਇੱਧਰ ਉਲਝਿਆ ਪਿਆ। ਚਲੋ ਕੋਈ ਨਾ, ਕਰਦਾ ਇਹਦਾ ਵੀ ਜਵਾਕ ਦਾ ਕੋਈ ਨਾ ਸ਼ੌਂਕ ਪੂਰਾ, ਇਹ ਕਾਹਦੀ ਗੱਲ ਆ। ਚਲੋ ਮਿੱਤਰੋ ਕੋਈ ਨਾ, ਐਂ ਕੋਈ ਨਾ, ਰੱਬ ਉੱਤੇ ਥੱਲੇ ਹੋ ਹੀ ਜਾਂਦਾ ਹੁੰਦਾ ਇਹਦਾ। ਪੱਟਦੇ ਜਾ ਕੇ ਚਾਰ, ਉਰੋਂ ਤਾਂ ਲੋਟ ਆ ਥੋੜਾ ਜਿਹਾ, ਮੂਹਰੋਂ ਹੀ ਆ, ਉਹ ਕਰ ਲੂ ਡੈਡੀ ਲੋਟ, ਕੋਈ ਨਾ, ਆਪੀ ਆਪਾਂ ਪੱਟ ਲਿਆ ਚਾਰ। ਚੱਲ ਪਿਆ ਹੁਣ ਤਾਂ ਲੋਟ। ਬਾਕੀ ਮਿੱਤਰੋ ਕਣਕ ਆਪਣੀ ਆ ਹਰੀ ਹੋਏ, ਤੁਹਾਨੂੰ ਦੀ ਦਿਖਣੀ ਨਹੀਂ ਉਹ, ਇੱਕ ਥੋੜੀ ਜਿਹੀ ਊਂ ਤੋਂ ਧਰਤੀ ਖੁਸ਼ਕਾ ਨਾ, ਇਹ ਆਪਾਂ ਤੁਹਾਨੂੰ ਕੱਲ ਨੂੰ ਚੈੱਕ ਕਰਾਵਾਂਗੇ ਮਿੱਤਰੋ। ਇੱਕ ਹੋਰ ਆਪਾਂ ਨਾ ਪਲਾਉ ਜਿਵੇਂ ਡੂੰਘਾ ਵੀ ਫੇਰਿਆ ਸੀ, ਨਹੀਂ ਵੀ ਡੂੰਘਾ ਫੇਰਿਆ ਸੀ, ਜਿਹੜਾ ਆਪਣਾ ਪੁਰਾਣਾ ਵੀ ਇਹ ਚ ਬੀਜਿਆ ਹੋਇਆ ਇੱਕ ਸੌ ਸਤਾਸੀ ਨਾ ਨਾ ਤਿੰਨ ਸੌ ਤਿੰਨ, ਉਹ ਕੋਈ ਕੋਈ ਦਾਣਾ ਉਹ ਵੀ ਕਿਤੇ ਹਰਾ ਹੋਣ ਲੱਗ ਗਿਆ। ਚਲੋ ਇਹ ਤਾਂ ਹੁਣ ਬੀਜ ਤਾਂ ਨਹੀਂ ਰੱਖਿਆ ਜਾਣਾ ਆਪਾਂ ਤੋਂ, ਜੇ ਰੱਖਾਂਗੇ ਫਿਰ ਤੁਹਾਨੂੰ ਪਤਾ ਮਿਕਸ ਹੋਊਗਾ, ਤਾਂ ਕਰਕੇ ਹੁਣ ਇਹਦਾ ਆਪਾਂ ਬੀਜ ਨਹੀਂ ਰੱਖਦੇ। ਆਹ ਬੰਦ ਕਰੀ,
ਬੰਦ ਆ ਦਿੱਤਾ ਜੀ, ਪਾਣੀ ਪਹਿਲਾਂ ਵੀ ਖੜਾ, ਹੁਣੀ ਬੰਦ ਕੀਤਾ,
ਚਲੋ ਹੁਣ ਪੱਟਦੇ ਆ ਚਾਰ, ਤੁਹਾਨੂੰ ਦੱਸਦਾ ਫਿਰ।
ਹੁਣੀ ਬੰਦ ਕੀਤਾ।
ਮਿੱਤਰੋ ਕਰੋ ਚੈੱਕ, ਖਾਲ ਚੱਲ ਪਿਆ ਆਪਣਾ ਟੇਕੇ ਜੇ। ਹੁਣ ਲਾਣੇਦਾਰ ਨੂੰ ਕਹਿ ਚੱਲ ਇਹਦੀ ਰੋਟੀ ਰੂਟੀ ਲੈ ਕੇ ਆਉਂਦੇ ਆ ਮਗਰੋਂ। ਬਾਕੀ ਆਪਾਂ ਚਾਰ ਵੀ ਆਪਣਾ ਪੱਟ ਲਿਆ, ਹੁਣ ਚੱਲਦੇ ਆ ਪਿੰਡ ਨੂੰ। ਆਹ ਕਣਕ ਦੇਖ ਲਓ, ਲਿਆ ਕੇ ਦੇਤੀ ਸੀ। ਬਾਕੀ ਆਹ ਮੋਟਰਸਾਈਕਲ ਇਹਦੇ ਕੋਲੇ ਛੱਡਤਾ ਉਰੇ, ਆਪਾਂ ਲੈ ਕੇ ਚੱਲਦੇ ਆ। ਆਹ ਕਰੋ ਚੈੱਕ, ਚਾਰ ਚੂਰਾ ਦੇ ਪੱਟ ਲਿਆ। ਹੁਣ ਮਿੱਤਰੋ ਚੱਲਦੇ ਆ ਘਰ ਨੂੰ, ਘਰੇ ਚੱਲ ਕੇ ਦੇਖਦੇ ਆ ਕੀ ਕਰਦੇ ਆ, ਜਿਵੇਂ ਹੀ ਕਰਾਂਗੇ ਤੁਹਾਨੂੰ ਦੱਸਾਂਗੇ ਫਿਰ। ਹੈਂ
ਬਰਾਊਨ ਕੁੜੀ ਦੀ ਰੇੜੀ ਪਾਈ ਆ ਕਿ ਮਗਰ।
ਮੈਂ ਤਾਂ ਆਵੇ ਨੂੰ ਅਠਾਰਾਂ ਫੁੱਟ ਟਰਾਲਾ ਕਹਿੰਦਾ ਹੁੰਦਾ। ਮਿੱਤਰੋ ਕਰੋ ਚੈੱਕ, ਰੇੜੀ ਲਿਆ ਕੇ ਖੜਾਤੀ ਚਾਰ ਦੀ, ਮੋਟਰਸਾਈਕਲ ਆਪਣਾ ਖੜਾ, ਚੱਕਦੇ ਆ ਪੂਰੀ। ਤੁਸੀਂ ਆ ਦੇਖਿਆ ਤਵੀਆਂ, ਹਲ, ਦੋਏ ਰੂਟਾਵੀਟਰ, ਟਰਾਲੀ ਟਰੋਲੀ, ਇਹ ਤਾਂ ਸਾਰਾ ਕੁਝ ਆਪਣਾ ਹੋ ਗਿਆ ਰੈਡੀ ਧੋ ਕੇ। ਹੋਰ ਤੁਹਾਨੂੰ ਟਰੈਕਟਰ ਦੀ ਹਾਲਤ ਦਿਖਾਵਾਂ ਮਾੜੀ ਜੀ ਵੀ ਕੀ ਹੋਈ ਪਈ ਆ। ਹੋਰ ਯਾਰ ਲਾਣੇਦਾਰ ਵੀ ਗਾਲਾਂ ਕੱਢਦਾ ਵੀ ਇਹਨੂੰ ਧੋ ਦੇ। ਕਰੋ ਚੈੱਕ ਵੀ ਕਿੰਨੀ ਕੁ ਮਿੱਟੀ ਭਰੀ ਪਈ ਆ। ਲੈ ਨਾਲੇ ਇੱਧਰ ਕੱਢਦਾ ਇਹਨੂੰ ਮਾੜਾ ਜਿਹਾ ਨਹਾ ਲਾ ਮਿੱਤਰੋ, ਮਾੜਾ ਜਿਹਾ ਰੋਟੀ ਰੋਟੀ ਖਾ ਲਈਏ। ਗੱਡੀ ਤਾਂ ਤੁਸੀਂ ਦੇਖੀ ਆ ਪਿਛਲੇ ਵਲੌਗ 'ਚ ਆਪਾਂ ਬਣਾਤੀ ਦੀ ਜਮਾ ਐਨ ਪੂਰੀ ਕੋਕਾ ਪੀਸ। ਹੁਣ ਇਹਨੂੰ ਵੀ ਕੱਢਦੇ ਆ, ਫਿਰ ਧੋਣੇ ਇਹਨੂੰ ਵੀ, ਹਲਿਆ ਪੰਪ ਦੇ ਕੇ ਆਉਣਾ। ਠੀਕ ਆ। ਹਾਂ ਵੀ ਮਿੱਤਰੋ ਆ ਗਿਆ ਭਾਗਾਂ ਵਾਲਾ ਦਿਨ ਇਹਨੂੰ ਧੋਣ ਦਾ। ਹਲੇ ਐ ਨਹੀਂ ਪਤਾ ਵੀ ਕੰਪਲੀਟ ਹੋਵੇ ਨਾ ਹੋਵੇ, ਹੁਣ ਧੋਣ ਲੱਗਦੇ ਆ, ਕਰਦੇ ਆ ਸਟਾਰਟ। ਮੈਂ ਕਿਹਾ ਕੱਢ ਲਈਏ ਬਾਹਰ।
ਹੋਰ ਯਾਰ ਕਈ ਦਿਨ ਹੋ ਗਏ ਘੋਲ ਹੋਈ ਜਾਂਦੀ ਆ। ਬਾਕੀ ਭਲਵਾਨ ਵੀ ਆ ਗਿਆ, ਉਹ ਚਾਹ ਪੀਂਦਾ, ਤੁਹਾਨੂੰ ਉਹਦੇ ਨਾਲ ਵੀ ਮਿਲਾਉਣਾ। ਇਹਨੂੰ ਕੱਢ ਲਾ ਬਾਹਰ, ਹੋਰ ਲਾ ਲਈਏ ਮਾੜਾ ਟਿਕਾਣੇ ਤੇ ਕੀ ਪਹਿਲਾਂ ਮੋਟਾ ਮੋਟਾ ਜਿਹਾ ਰੇਤਾ ਚੱਕ ਦਈਏ। ਉਹ ਬਣਾਈ ਵੀਡੀਓ, ਅੱਜ ਦਾ ਕੈਮਰਾਮੈਨ ਆ ਗਿਆ ਮਿੱਤਰੋ।
ਪੰਪ ਲਿਆਂਦਾ ਆਪਾਂ ਅੰਦਰੋਂ ਤੋਂ ਉਹਨੂੰ ਟਰੈਕਟਰ। ਹੁਣ ਦੇਖੋ ਕਿਹੋ ਜਿਹਾ ਬਾਜੇ ਧੋਏ ਤੇ ਦੇਖੋ ਜਮਾਂ ਹੀ ਐਨ ਲੁੱਕ ਨਵੇਂ ਵਰਗੀ ਬਣ ਜਾਣੀ ਆ। ਚਲੋ ਬਾਕੀ ਧੋਣੇ ਆ ਇਹਨੂੰ। ਦੇਖੋ ਮਿੱਤਰੋ, ਚੱਲਦੀ ਆ ਧੋਆ ਧਵਾਈ, ਮਗਰੋਂ ਦਾ ਧੋਤਾ ਗਿਆ। ਦੇਖੋ ਚਮਕਦਾ ਐਨ ਪੂਰਾ। ਬਾਕੀ ਮੂਹਰੇ ਦੇਖ ਲਓ, ਮੂਹਰੋਂ ਹਲੇ ਰਹਿੰਦਾ ਵਾ, ਮਿੱਟੇ ਮਿੱਟ ਹੋਇਆ ਪਿਆ। ਦੇਖੋ ਵਿੱਚ ਵੀ ਪੂਰਾ ਪਾ ਹੁਣ ਚਮਕਾ ਲਾਂਗੇ ਐਨ ਪੂਰਾ। ਦੇਖੋ ਇੰਜਣ ਦੇ ਵਿੱਚੋਂ ਇਹੋ ਜਿਹਾ ਚੈੱਕ ਕਰੋ, ਮਗਰੋਂ ਮਗਰ ਹੀ ਧੋਤਾ ਹਲੇ।
ਮਿੱਤਰੋ ਕਰੋ ਚੈੱਕ, ਕੇਰਾਂ ਪਾਣੀ ਮਾਰਤਾ, ਸਮਾਰ ਕੇ ਆਇਆ, ਯਾਨੀ ਕਿ ਮੋਟਾ ਮੋਟਾ ਮਿੱਟ ਲਾਤਾ, ਕੱਪੜਾ ਮਾਰਦੇ ਆ ਹੁਣ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਬਾਕੀ ਬਹੁਤ ਮਿੱਟੀ ਲਈ ਆ ਥੱਲੇ, ਚੈੱਕ ਕਰੋ ਲੈ ਕਿਵੇਂ ਪਰਾਲ ਲਿਆ ਦੇਖੋ। ਹੋਰ ਉਹ ਤਾਂ ਆਪਣਾ ਦੇਸੀ ਪ੍ਰੈਸ਼ਰ ਆ ਜਿਹੜਾ, ਉਹ ਵਧੀਆ ਵਾਲੇ ਕੰਮ ਦੇਈ ਜਾਂਦਾ ਵਿਚਾਰਾ। ਹੋਰ ਇਹ ਵੀ ਯਾਰ ਪੰਪ ਦਾ ਮੈਂ ਦੱਸਿਆ ਤੁਹਾਨੂੰ ਨਵਾਂ ਲੈ ਕੇ ਆਉਣਾ। ਤੇਲ ਦੇਖ ਲਓ, ਇਹ ਇੱਕ ਟੈਂਕੀ ਤਾਂ ਪੀ ਗਿਆ ਇੱਕ ਉਹਦੇ ਚ ਆ, ਇੰਨਾ ਕੁ ਬਚਿਆ। ਚਲੋ ਲੱਗਦੇ ਆ ਮਾੜਾ ਬਾਲਟੀ ਚ ਸ਼ੈਂਪੂ ਲੈ ਕੇ ਆਉਣਾ ਪਾ ਕੇ ਘੋਲਦਾ।
ਹੁਣ ਦੇਖੋ ਮਿੱਤਰੋ, ਆਪਣਾ ਟਰੈਕਟਰ ਚਮਕ ਗਿਆ ਜਮਾਂ ਹੀ, ਐਨ ਪੂਰਾ ਚਮਕ ਗਿਆ। ਦੇਖੋ ਆ ਇੱਕ ਪੰਪ ਮਾਰਨਾ ਹੋਰ ਇਹ ਤੇ ਫਿਰ ਜਮਾਂ ਹੀ ਗੱਲ ਬਣ ਜੂ। ਦੇਖੋ ਹੁਣ ਆ ਇੱਕ ਬਸ ਮੂਹਰਲਾ ਟਾਇਰ ਰਹਿ ਗਿਆ।
ਆ ਧੋਣ ਲੱਗਾ ਮਾਮਾ।
ਮਿੱਤਰੋ, ਕਰੋ ਜੇ ਇੱਕ ਚਮਕਾਤਾ ਕਿ ਨਹੀਂ? ਹਾਲੇ ਤਾਂ ਇਹਦੇ ਪਾਲਸ ਪੂਲਸ ਮਾਰਨੀ, ਉਹ ਮਾਰਾਂਗੇ ਕੱਲ ਨੂੰ। ਇਹ ਐ ਹੁਣ ਚਮਕਾ ਕੇ ਖੜਾ ਦੇਣਾ ਤੇ ਰੰਗ ਰੁੰਗ ਮਾਰਨਾ ਬੰਪਰ ਲਾ ਕੇ। ਤੁਹਾਨੂੰ ਉਹ ਵੀ ਦਿਖਾਵਾਂਗੇ।
ਆ ਦੇਖੋ, ਇਹ ਰੰਗ ਵੀ ਦਿਖਾਣੇ ਕਿੱਥੇ ਮਾਰਨਾ।
ਆਹ ਦੇਖੋ ਇੱਧਰ ਰੰਗ ਲਿਆ ਹੋਇਆ ਹਿੱਸੇ ਤੋਂ ਹੇਠਾਂ ਤੋਂ
ਆ ਥੱਲੇ ਲਿਆ ਹੋਇਆ, ਆ ਦੇਖੋ ਜੀ, ਆ ਹਿੱਸੇ ਤੋਂ ਲਿਆ ਹੋਇਆ, ਹੇਠਾਂ ਤੋਂ ਬੰਪਰ ਤੋਂ ਵੀ ਲਿਆ ਹੋਇਆ, ਆ ਸਾਰੀ ਹਿੱਸੇ ਤੋਂ ਹੇਠਾਂ ਲਿਆ ਹੋਇਆ।
ਸਾਰੇ ਕਿਤੇ ਮਾਰਾਂਗੇ।
ਬਸ ਆਹੀ ਟਾਇਰ ਰਹਿ ਗਏ ਆ। ਚੈੱਕ ਕਰੋ ਬਾਕੀ ਲੁੱਕ ਟਰੈਕਟਰ ਦੀ। ਹੁਣ ਆ ਆਪਣੀ ਫੇਸਬੁੱਕ ਦੀ ਆਈਡੀ ਆ ਤੇ ਟਰੈਕਟਰ ਦੀ ਆਈਡੀ ਵੀ ਇੱਥੇ ਲਿਖੀ ਹੋਈ ਆ। ਆ ਇੰਸਟਾ ਦੀ ਆ ਤੇ ਉਹ ਵੀ ਇੰਸਟਾਗ੍ਰਾਮ ਦੀ ਆਈਡੀ ਆ। ਦੇਖੋ
ਮਿੱਤਰੋ, ਕਰੋ ਚੈੱਕ, ਟਾਇਰ ਕਾਲਾ ਕੱਢਣ ਲੱਗਿਆ ਹੋਇਆ, ਹਾਲੇ ਪਾਲਸ ਵੀ ਮਾਰੂੰਗਾ। ਪਹਿਲਾਂ ਦੋ ਵੇਰੀ ਕੱਪੜਾ ਇਹਨੇ ਮਾਰਤਾ ਯਾਰ, ਚਟਿਆਸ ਵੀ ਨਹੀਂ ਜਾਂਦੀ, ਪਤਾ ਨਹੀਂ ਕੀ ਚੱਕਰ ਆ ਟਾਇਰ ਤੋਂ। ਚਲੋ ਜਿਵੇਂ ਵੀ ਕਰਦੇ ਆ ਕਾਲਾ ਤੁਹਾਨੂੰ ਦਿਖਾਉਂਦੇ ਆ। ਬਾਕੀ ਉਹ ਤਾਂ ਧੋਤਾ ਗਿਆ।
ਬਸ ਧੋਤਾ ਗਿਆ ਹੁਣ ਤਾਂ ਸਾਰੇ ਹੀ। ਉਹ ਤਾਂ ਚਮਕਦਾ ਹੁਣ ਤਾਂ ਮਗਰੇ ਟਾਇਰ ਟਾਇਰਾਂ ਤੋਂ ਵੀ ਨਿਕਲ ਗਈ, ਚਿੱਟੇ ਚਿੱਟੇ ਸੀ ਰਹਿ ਗਏ ਸੀ ਜਿਹੜੇ। ਆਹ ਵੇਖ ਲਓ ਜਮੀ।
ਸੁੱਕਾ ਕੱਪੜਾ ਵੀ ਮਾਰਨਾ ਪਊ ਇਦੋਂ ਮਗਰੋਂ। ਅੱਜ ਮਿੱਤਰੋ ਦੇਖ ਲਾ, ਇੱਕ ਦਿਨ ਚ ਨਹੀਂ ਸਾਰੇ ਸੰਦ ਧੋਤੇ ਗਏ ਸੀ, ਇਕੱਲਾ ਧੋਤਾ ਗਿਆ ਤੇ ਇੰਨੀ ਰੀਝ ਲੱਗੀ ਹੋਈ ਆ, ਕੰਦਾ ਲੱਗਿਆ ਤਿੰਨ ਚਾਰ ਘੰਟੇ ਹੋ ਗਏ ਲੱਗੇ ਨੂੰ।
ਔਰ ਸੁੱਕਾ ਕੱਪੜਾ ਮਾਰਨ ਤੋਂ ਰਹਿ ਗਿਆ ਬਸ।
ਇਦੋਂ ਮਗਰੋਂ ਬਾਅਦ ਸੁੱਕਾ ਕੱਪੜਾ ਮਾਰ ਕੇ ਕਰ ਦੇਣਾ ਰੈਡੀ।
ਹਾਂ।
ਮਿੱਤਰੋ, ਕਰਤਾ ਓਕੇ ਰਿਪੋਰਟ। ਬਸ ਹੁਣ ਕੇਰਾ ਮੈਂ ਕਿਹਾ ਪ੍ਰੈਸ਼ਰ ਜਿਹੇ ਨਾਲ ਪਾਣੀ ਮਾਰ ਦਾਂਗੇ। ਟਾਇਰਾਂ ਤੇ ਬਾਹਲਾ ਟਾਈਮ ਲੱਗ ਗਿਆ ਯਾਰ, ਟਾਇਰ ਕਾਲੇ ਕੱਢਣ ਨੂੰ ਟਾਈਮ ਲੱਗਦਾ। ਊਂ ਤਾਂ ਉੱਤੋਂ ਤਾਂ ਸੇਜੀ ਧੋਤਾ ਜਾਂਦਾ, ਇੰਜਣ ਤੇ ਮਾਰਾਂਗੇ ਤੇ ਡੀਜ਼ਲ ਆਪਾਂ ਕੱਲ ਨੂੰ। ਬਾਕੀ ਕਰੋ ਚੈੱਕ, ਹੁਣ ਚਮਕਦਾ। ਲੱਗੇ ਨੂੰ ਹੋ ਗਏ ਚਾਰ ਘੰਟੇ ਲੱਗੇ ਪੂਰੇ ਧੋਣ ਨੂੰ, ਐ ਜਾਣੀ ਕਿ ਲਾ ਬਾਢਿਓਂ ਡਿੱਕ ਡੁੱਕਾਂ ਸਭ ਧੋਤਾ, ਕੁਝ ਨਹੀਂ ਛੱਡਿਆ। ਹੋਰ ਯਾਰ ਇਹੀ ਇਕੱਲਾ ਰਹਿੰਦਾ ਸੀ ਖਾਸੇ ਦਿਨਾਂ ਦਾ ਵਿਚਾਰਾ, ਕਦੇ ਰੋਜ਼ ਅੰਦਰ ਬਾਹਰ ਹੋਈ ਜਾਂਦਾ ਸੀ। ਹੁਣ ਕੱਲ ਨੂੰ ਮਾਰਾਂਗੇ ਨਾਲੇ ਤੇ ਪਾਲਸ, ਨਾਲੇ ਮਾਰਾਂਗੇ ਡੀਜ਼ਲ। ਅੱਜ ਹੀ ਕੇਰਾਂ ਸੁੱਕਾ ਕੱਪੜਾ ਮਾਰ ਕੇ ਅੰਦਰ ਲਾ ਦੇਣਾ ਇਹਨੂੰ, ਕੇਰਾਂ ਹੁਣ ਤੇ ਪ੍ਰੈਸ਼ਰ ਜਿਹਾ ਮਾਰ ਦਈਏ। ਚਲੋ ਦਿਖਾਉਣਾ ਤੁਹਾਨੂੰ ਉਹ ਵੀ। ਮਿੱਤਰੋ, ਕਰੋ ਚੈੱਕ, ਕਰਤਾ ਜਮਾ ਓਕੇ ਰਿਪੋਰਟ। ਦੱਸਿਓ ਸਾਰੇ ਭਰਾ ਠੀਕ ਆ। ਹੁਣ ਮਾੜਾ ਜਿਹਾ ਸੁੱਕ ਜਾਣ ਤੋਂ ਫੇਰ ਪਾਉਣੇ ਆ ਤੇ ਫੇਰ ਮਾਰਦੇ ਆ ਸੁੱਕਾ ਕੱਪੜਾ। ਸੁੱਕਾ ਕੱਪੜਾ ਮਾਰ ਕੇ ਫੇਰ ਆਪਾਂ ਚੱਲ ਕੇ ਆਉਣਾ ਥੋੜਾ ਸ਼ਹਿਰ ਨੂੰ। ਬਾਕੀ ਦੱਸਿਓ ਭਰਾ ਲੁੱਕ ਠੀਕ ਆ। ਹੁਣ ਹੁਣ ਇਹਦੇ ਰੰਗ ਰੁੰਗ ਤੁਹਾਨੂੰ ਪਹਿਲਾਂ ਵੀ ਦੱਸਿਆ, ਉਵੇਂ ਦੇਖ ਕੇ ਮਾਰਦੇ ਆ ਇਹਦਾ ਬੰਪਰ ਲਾ ਕੇ।
ਠੀਕ ਆ ਮਿੱਤਰੋ। ਹੋਰ ਯਾਰ ਤਿੰਨ ਦਿਨ ਚਾਰ ਦਿਨਾਂ ਮਗਰੋਂ ਟਾਈਮ ਆਇਆ ਇਹਦਾ ਵਿਚਾਰੇ ਦਾ, ਰੋਜ਼ ਐਂ ਅੰਦਰ ਲੱਗ ਜਾਂਦਾ ਸੀ ਧੋ ਕੇ। ਹਾਂ ਵੀ ਮਿੱਤਰੋ, ਹੁਣ ਚੱਲਦੇ ਆ ਸ਼ਹਿਰ ਨੂੰ। ਆ ਦੇ ਅਸੀਂ ਤਿੰਨੇ ਜਣੇ ਜਾਈ ਜਾਂਦੇ ਆ। ਭਲਵਾਨ ਨੇ ਤਾਂ ਨਾ ਬਾਈਪਾਸ ਤੇ ਉਤਰਨਾ। ਕਰੋ ਮਰੇਲਕੋਟਲੇ ਵਾਲੇ ਰਾਹ ਤੇ ਚੈੱਕ। ਅਸੀਂ ਯਾਰ ਜਾਂਦੇ ਆ ਸਪਲੈਂਡਰ ਮੋਟਰਸਾਈਕਲ ਦੇਖਣ, ਹੋਰ ਕੋਈ ਪੁਰਾਣਾ ਦੇਖਦੇ ਆ, ਨਹੀਂ ਫਿਰ ਕਿਵੇਂ ਵੀ ਕੋਈ ਹਿਸਾਬ ਚ ਆਉਂਦਾ। ਮੈਂ ਤੁਹਾਨੂੰ ਦਿਖਾ ਦਿਖਾਉਣਾ ਮੋਟਰ ਉੱਥੇ ਜਾ ਕੇ ਮਰੇਲਕੋਟਲੇ ਚੱਲ ਕੇ ਮਿਲ ਦਿਖਾਉਂਦੇ ਆ ਵੀ ਕਿਵੇਂ ਕਿਵੇਂ ਕਿਹੜਾ ਕੋਈ ਮਾਡਲ ਦੇਖਦੇ ਆ, ਸਾਰੇ ਪਤਾ ਕਰਦੇ ਆ। ਨਾਲੇ ਵੀ ਮਾਰਕੀਟ ਜੀ ਦਾ ਪਤਾ ਲੱਗ ਜੂ ਵੀ ਕੀ ਮਾਰਕੀਟ ਆ। ਆ ਜਾਂਦਾ ਦੇਖ ਲਓ ਆਰਾਮ ਨਾਲ ਹੀ, ਟਾਈਮ ਟਾਈਮ ਕੋਈ ਪਰਵਾਹ ਨਹੀਂ। ਊਂ ਇਹ ਗੱਡੀਆਂ ਦੇ ਵਿੱਚ ਫਸਾਉਣ ਜਾਂਦੇ ਹੁੰਦੇ ਨੇ। ਬਾਕੀ ਕਰੋ ਚੈੱਕ ਵਿਊ। ਲੱਗੇ ਮਿੱਤਰੋ ਕਣਕਾਂ ਨੂੰ ਪਾਣੀ ਲਾਉਣ ਲੋਕ ਲਗਭਗ ਸਾਰੇ ਹੀ। ਆ ਗਿਆ ਟਾਈਮ, ਚਲੋ ਬਾਕੀ ਚੱਲਦੇ ਆ ਸ਼ਹਿਰ, ਸ਼ਹਿਰ ਚੱਲ ਕੇ ਮਿਲਦਾ ਤੁਹਾਨੂੰ। ਮਿੱਤਰੋ ਆ ਗਏ ਮਰੇਲਕੋਟਲੇ, ਕਰੋ ਚੈੱਕ। ਮੈਂ ਕਿਹਾ ਅਸੀਂ ਵੀ ਮੋਟੋ ਵਲੌਗ ਬਣਾ ਲਈਏ, ਜਿਵੇਂ ਉਹ ਨਹੀਂ ਬੜੇ ਯੂਟਿਊਬਰ ਕਾ ਜਿਹੜੇ ਸੁਪਰ ਬਾਈਕਾਂ ਜਿਹਾਂ ਦੇ ਬਣਾਉਂਦੇ ਹੁੰਦੇ ਨੇ। ਕਰੋ ਚੈੱਕ ਸਾਡਾ ਦੇਸੀ, ਮਗਰ ਇੱਕ ਬੰਦਾ ਬਿਠਾਇਆ ਹੋਇਆ ਸਾਡਾ, ਉਹ ਫੋਨ ਫੜੀ ਖੜਾ। ਆ ਗਏ, ਬਾਕੀ ਦਿਖਾਉਂਦੇ ਆ ਲੋਕਾਂ ਦੇ ਕਰਤੱਬ ਦੇਖਿਓ। ਉਹਦੇ ਮਿੱਤਰੋ ਆਪਣੇ ਆਲੇ ਦੁਆਲੇ ਪਨੀਰੀ ਵਾਲੇ ਫੁੱਲ ਨੇ, ਦੇਖ ਲਓ। ਜਾਂ ਜਿਹੜੀ ਚੀਜ਼ ਦੀ ਮਰਜ਼ੀ ਪਨੀਰੀ ਲੈ ਲਓ ਇੱਥੋਂ ਆਪਣੇ ਮਰੇਲਕੋਟਲਿਓਂ। ਮੋਟਰਸਾਈਕਲ ਦਾ ਮੀਟਰ ਵੀ ਆਉਣ ਦੇ ਹਲਕਾ ਜਿਹਾ ਵਿੱਚ। ਹਾਂ ਇੱਥੇ ਰੱਖ। ਆ ਟਿਮ ਟਿਮ ਜੀਆਂ ਮਿੱਤਰੋ ਬਹੁਤ ਨੇ ਮਰੇਲਕੋਟਲੇ ਜਾਣਾ ਸੌ ਲੱਗੇ। ਤੂੰ ਐ ਸਮਝ ਲਓ ਜਿਵੇਂ ਮੱਖੀਆਂ ਨਹੀਂ ਫਿਰਦੀਆਂ ਹੁੰਦੀਆਂ, ਐ ਫਿਰਦੀਆਂ ਨੇ। ਹੈਗਾ ਇਸ ਡਾਕਟਰ ਦੇਖ ਉਰੇ ਹੈ ਨਹੀਂ। ਆ ਪਰਾਲੀ ਵਾਲੀ ਟਰਾਲੀ ਇਹ ਤੋਂ ਵੀ ਦੇਖਿਓ ਮਗਰ ਲਾਈ ਜਾਊ ਅੱਧੇ ਪਿੰਡ ਨੂੰ। ਔਖਾ ਮਿੱਤਰੋ, ਇਹ ਵੀ ਲੋਕ ਗਾਲਾਂ ਹੀ ਕੱਢਦੇ ਨੇ। ਮੈਂ ਇਹਤੇ ਚਲਾਇਆ ਟਰੈਕਟਰ, ਹੋਰ ਐ ਹੁੰਦਾ ਸੀ ਵੀ ਕਦੇ ਹੁਣ ਲੜਾਈ ਹੋਈ ਕਿਸੇ ਨਾਲ, ਹੁਣ ਲੜਾਈ ਹੋਈ। ਕਿਉਂ ਇੰਨੀ ਦੂਰੋਂ ਅਗਲੇ ਨੂੰ ਸਾਈਡ ਨਹੀਂ ਦੀਦੀ, ਫੇਰ ਔਖਾ ਹੋ ਜਾਂਦਾ ਉਹਨਾਂ।
ਕਿਵੇਂ ਆਉਂਦੇ
ਪਰਵਾਹ ਹੀ ਨਹੀਂ ਕਿਸੇ ਨੂੰ, ਨਾਲੇ ਪਤਾ ਅਗਲੇ ਨੂੰ ਵੀ ਉਹਨੂੰ ਦੀਦਾ ਨਹੀਂ ਮੂਹਰੇ ਕੁਛ। ਦੇਖਦੇ ਮਿੱਤਰੋ ਕੱਢ ਕੇ ਮੂਹਰੇ ਇਹਦੇ ਜੇ ਮਿਲਦੀ ਆ ਸਾਈਡ। ਇੱਕ ਅਸੀਂ ਬੈਠੇ ਤਿੰਨ ਜਾਣੇ ਆ, ਹੋਰ ਪਲਸਰ ਤੇ ਇੱਕ ਤੁਹਾਨੂੰ ਪਤਾ ਹੀ ਆ ਵੀ ਤਿੰਨ ਜਾਣਿਆਂ ਨਾਲ ਕਿੰਨਾ ਔਖਾ ਹੋ ਜਾਂਦਾ। ਕੱਟ ਕਹਾਂ ਜਾ ਕੇ ਚਲ ਆ ਗਏ ਮਿੱਤਰੋ, ਬਾਈਪਾਸ ਲੰਘਿਆ ਇਹ ਲੁਧਿਆਣਾ ਰੋਡ ਆਪਣਾ। ਚੱਲਦੇ ਆ, ਕੱਟ ਦੇਖੋ ਕਿਵੇਂ ਮਾਰਦੀ ਆ ਜਵਾਨੀ ਅੱਜ ਦੀ, ਦੇਖਿਆ ਜੀ? ਇਹ ਆਉਂਦੀ ਤਾਂ ਮਿੱਤਰੋ ਸਭ ਤੇ ਆ। ਆਓ ਦੇ ਕਿਵੇਂ ਜਾਂਦਾ ਆ। ਆਏ ਸਾਡੇ ਦੇ ਵੀ ਆਈ ਤੇ ਹੁਣ ਢਲ ਗਈ। ਓਏ ਤੇਲ ਪਵਾਉਣਾ ਉੱਪਰ ਚ ਹੀ ਕੱਢ ਦੇ।
ਉੱਪਰ ਬਾਊ ਕਹਿੰਦਾ
ਉਹ ਮਰਵਾਊ ਨਹੀਂ ਫਿਰ ਹੁਣ, ਜਾਂ ਤੇਲ ਪਵਾਉਣਾ ਉਹਨੇ ਪਾਣੀ ਤੇ ਚੱਲੂਗਾ।
ਜੇ ਤੇਲ ਮੁੱਕ ਜਾਂਦਾ ਉੱਤੇ ਫੇਰ
ਆਪਾਂ ਸੌ ਦਾ ਤੇਲ ਵੀ ਪਾਉਣਾ ਜ਼ਰੂਰੀ ਆਪਾਂ ਨੂੰ, ਜਾਂ ਨਹੀਂ?
ਆਪਾਂ
ਆ ਗਏ ਮਿੱਤਰੋ ਪੰਪ ਤੇ, ਇਹੀ ਪੰਪ ਦਾ ਆਪਾਂ ਪੱਕਾ ਪਾਉਂਦੇ ਹੁੰਦੇ ਆ। ਪਵਾ ਲਈਏ ਪਵਾ ਲਈਏ ਮਿੱਤਰੋ ਤੇਲ, ਮਿਲਦੇ ਆ ਫਿਰ ਕਰਦੇ।
ਵੀ ਮਿੱਤਰੋ ਪਹੁੰਚ ਗਏ ਦੁਕਾਨ ਤੇ ਮੋਟਰਸਾਈਕਲ ਵਾਲੀ ਤੇ। ਚੈੱਕ ਕਰੋ, ਸਪਲੈਂਡਰ ਹੀ ਲੈਣਾ ਆਪਾਂ। ਆ ਪੰਦਰਾਂ ਮਾਡਲ ਸਪਲੈਂਡਰ ਆ, ਉਹ ਇੱਕੀ ਮਾਡਲ। ਚੈੱਕ ਕਰੋ, ਬਾਕੀ ਦੇਖਦੇ ਇੱਥੇ ਲੈਣੇ ਆ ਜੇ ਸਪਲੈਂਡਰ ਕੋਈ ਠੀਕ ਭਾਅ ਮਿਲਿਆ ਰੇਟ 'ਚ। ਲੋ ਜੀ ਮਿੱਤਰੋ, ਆਪਾਂ ਖਾਸੀਆਂ ਦੁਕਾਨਾਂ ਦੇਖ ਲਈਆਂ ਤੇ ਰੇਟ ਪਤਾ ਕਰਦੇ ਆਪਾਂ ਮੋਟਰਸਾਈਕਲਾਂ ਦੇ। ਆ ਇੱਕ ਹੋਰ ਦੁਕਾਨ ਤੇ ਆਏ ਆਪਾਂ।
ਜਿਹੜੇ ਕੋਈ ਸਪਲੈਂਡਰ ਮਿਲ ਜੂ ਉੱਚਾ ਮਾਡਲ ਵੀਹ ਇੱਕੀ ਬਾਈ ਚੌਵੀ ਵੀਹ ਇੱਕੀ, ਕਿਹੜਾ ਦੇਖਾਂ?
ਇੱਥੇ ਖੜਾ ਇੱਥੇ ਖੜਾ।
ਕਿੱਥੇ ਆ ਰਹੇ? ਬਾਕੀ ਸਪਲੈਂਡਰ ਸਪਲੈਂਡਰ ਖੜੇ ਨੇ।
ਆਹ ਕਾਲਾ ਜਿਹਾ ਦੇਖ ਲਈਏ ਮਾੜਾ ਜਿਹਾ।
ਚਲੋ ਚਲੋ,
ਕੀ ਹੈ
ਆ ਦੇਖੋ ਇੱਕੀ ਮਾਡਲ ਸਪਲੈਂਡਰ।
ਮੈਂ ਨਹੀਂ ਕਰਨਾ ਨਹੀਂ ਧਰ ਕੇ ਨਵੀਂ ਦੇ ਮੈਂ ਨਹੀਂ ਧਰ ਕੇ ਸਾਲ ਚਾਰ ਤੈਨੂੰ ਫੇਰ
ਕੀ
ਆ ਦੇਖੋ ਇੱਕੀ ਮਾਡਲ।
ਸਾਰਾ ਨਾਲ ਦਾ ਹੀ ਆ।
ਟਾਇਰ ਨਾਲ ਦੇ ਨੇ, ਮਾੜਾ ਮਾੜਾ ਪਿਆ ਹੋਇਆ। ਇਹ ਆਪਣੇ ਕੀ ਮੁੱਲ ਵਾਲਾ ਪਤਾ ਕੁਛ?
ਬਈ ਕਾਪੀ ਨਾਮ ਕਰਾ ਕੇ ਸੱਤਰ ਦਾ ਹੋਊਗਾ।
ਜੈ ਜੈ ਜੈ।
ਯਾਰ ਕੋਈ ਨਾ ਕਰ ਦਾਂਗੇ।
ਹਾਂ ਵੀ ਮਿੱਤਰੋ, ਹੁਣ ਚੱਲਦੇ ਆ ਪਿੰਡ ਨੂੰ। ਤੁਸੀਂ ਦੇਖਿਆ ਹੀ ਆ ਪਿਛਲੀਆਂ ਕਲਿੱਪਾਂ 'ਚ ਆਪਾਂ ਮੋਟਰਸਾਈਕਲ ਦੇਖ ਕੇ ਆਏ ਆ ਸਪਲੈਂਡਰ, ਯਾਰ ਪੰਜਾਹ ਹਜ਼ਾਰ ਤੱਕ ਲੋਟ ਲੋਟ ਮਿਲਦਾ। ਬਾਕੀ ਕਰੋ ਚੈੱਕ, ਹੁਣ ਜਾਈ ਜਾਂਦੇ ਆ ਪਿੰਡ ਨੂੰ। ਉਹ ਜਾਣੀ ਕਿ ਲਗਭਗ ਜਿਵੇਂ ਇੱਕੀ ਬਾਈ ਮਾਡਲ ਪੰਜਾਹ ਹਜ਼ਾਰ ਦਾ ਮਿਲਦਾ, ਜਿਹੜਾ ਕੋਈ ਹੈਗਾ ਜਿਵੇਂ ਪੱਚੀ ਮਾਡਲ ਉਹ ਪਝੱਤਰ ਹਜ਼ਾਰ ਦਾ। ਬਾਕੀ ਹਲੇ ਕੱਲ੍ਹ ਨੂੰ ਦੇਖਦੇ ਏਜੰਸੀ 'ਚ ਵੀ ਜਾ ਕੇ ਆਵਾਂਗੇ, ਇੱਕ ਦੋ ਹੋਰ ਦੇਖਾਂਗੇ ਆਪਾਂ। ਅਸੀਂ ਇੱਥੇ ਕੱਲ੍ਹ ਦੇਖਿਆ ਸੀ ਮੋਟਰਸਾਈਕਲ। ਬਾਕੀ ਮੈਨੂੰ ਘਰੇ ਪਹੁੰਚ ਜਾਣ ਤਾਂ ਤੁਹਾਨੂੰ ਘਰੇ ਜਾ ਕੇ ਦੱਸਦਾ। ਹੁਣ ਮੈਂ ਰੇਲ ਕੋਲ ਲਿਓ ਜਾਈ ਜਾਂਦਾ ਆਪਣੇ ਪਿੰਡ ਸਰੌਦ ਨੂੰ। ਘਰੇ ਚੱਲ ਕੇ ਤੁਹਾਨੂੰ ਸਾਰਾ ਦੱਸਦਾ ਵੀ ਜਿਵੇਂ ਜਿਵੇਂ ਦੀ ਦੁਕਾਨਾਂ ਤੇ ਫਿਰ ਕੇ ਮਾਰਕੀਟ ਦਾ ਪਤਾ ਕਰਿਆ ਮੋਟਰਸਾਈਕਲ ਦੀ ਦਾ, ਉਵੇਂ ਤੁਹਾਨੂੰ ਦੱਸਦੇ ਆ ਫਿਰ ਵੀ ਜਿਹੜਾ ਵੀ ਲਵਾਂਗੇ ਤੁਹਾਨੂੰ ਭਰਾਵਾਂ ਨੂੰ ਉਹ ਵੀ ਸਾਰਾ ਦੱਸਾਂਗੇ ਹਨਾ। ਚਲੋ ਚੱਲੀਏ, ਚੱਲਦੇ ਆ ਪਿੰਡ ਨੂੰ, ਪਿੰਡ ਚੱਲ ਕੇ ਫੇਰ ਦੱਸਦਾ ਤੁਹਾਨੂੰ। ਓਕੇ। ਹਾਂ ਵੀ ਮਿੱਤਰੋ, ਤੁਸੀਂ ਨਾ ਅੱਜ ਪਿਛਲੀ ਕਲਿੱਪ 'ਚ ਦੇਖੀ ਆਪਾਂ ਮਰੇਲਕੋਟਲੇ ਆਪਣੇ ਮੋਟਰਸਾਈਕਲ ਦੇਖ ਕੇ ਆਏ ਸੀ। ਦੇਖੇ ਤਾਂ ਮਿੱਤਰੋ ਆਪਾਂ ਨੇ ਦਸ ਬਾਰਾਂ ਮੋਟਰਸਾਈਕਲ ਲੈਣ, ਜਿਹੜਾ ਤਾਂ ਅਠਾਰਾਂ ਉੱਨੀ ਮਾਡਲ ਆ ਉਹਦਾ ਤਾਂ ਮੰਗਦੇ ਨੇ ਚਾਲੀ ਹਜ਼ਾਰ ਰੁਪਈਆ। ਜਿਹੜਾ ਆਪਣਾ ਉਦੋਂ ਜਿਵੇਂ ਇੱਕੀ ਉੱਕੀ ਮਾਡਲ ਵਗ ਜਾਂਦਾ ਉਹਦਾ ਕੋਈ ਮੰਗਦਾ ਪਚਵੰਜਾ, ਕੋਈ ਸੱਠ। ਜਿਹੜਾ ਜਿਵੇਂ ਪੱਚੀ ਪੁੱਚੀ ਮਾਡਲ ਆ ਉਹਦਾ ਮੰਗਦੇ ਨੇ ਰੁਪਈਆ ਪਝੱਤਰ ਹਜ਼ਾਰ। ਚਲੋ ਹੁਣ ਦੇਖਦੇ ਹਾਂ ਵੀ ਕਿਹੜਾ ਆਪਾਂ ਨੂੰ ਲੋਟ ਲੱਗਦਾ, ਜਿਹੜਾ ਆਪਾਂ ਨੂੰ ਲੋਟ ਲੱਗਿਆ ਮੋਟਰਸਾਈਕਲ ਉਹ ਆਪਾਂ ਤੁਹਾਨੂੰ ਦੱਸਾਂਗੇ। ਬਾਕੀ ਸ਼ਹਿਰ ਗੇੜਾ ਕੱਢਿਆ, ਸ਼ਹਿਰ ਗੇੜਾ ਕੱਢਿਆ ਇਹਦੀ ਕਿ ਆਪਦੀ ਜਿਵੇਂ ਮਾਰਕੀਟ ਦਾ ਰੇਟ ਨਾ ਪਤਾ ਕਰ ਲਿਆ ਵੀ ਕੀ ਕਿਹੜਾ ਹਿਸਾਬ ਕਿਤਾਬ ਵੀ ਕਿੰਨੇ 'ਚ ਕਿਹੜਾ ਮਾਡਲ ਆਉਂਦਾ ਮੋਟਰਸਾਈਕਲ ਦਾ। ਬਾਕੀ ਚਲੋ ਜਿਵੇਂ ਵੀ ਕੱਲ੍ਹ ਨੂੰ ਕਰਾਂਗੇ, ਜਿਹੜਾ ਮੋਟਰਸਾਈਕਲ ਆਪਾਂ ਲਵਾਂਗੇ ਤੁਹਾਨੂੰ ਉਹ ਵੀ ਦੱਸਾਂਗੇ। ਠੀਕ ਆ, ਬਾਕੀ ਦੇਖਦੇ ਹਾਂ ਕਿਹਦਾ ਦਾਣਾ ਪਾਣੀ ਘਰੇ ਲਿਖਿਆ ਨਾ।
ਚਲੋ ਠੀਕ ਆ ਮਿੱਤਰੋ, ਇਹ ਵਲੌਗ ਨੂੰ ਕਰ ਕਰਦੇ ਆਪਾਂ ਇੱਥੇ ਆਪਣਾ ਐਂਡ। ਆਪਣਾ ਟਰੈਕਟਰ ਵੀ ਧੋਤਾ ਗਿਆ ਅੱਜ, ਉਹਦੇ ਥੱਲੇ ਸੁੱਕਾ ਸਾਕਾ ਕੱਪੜਾ, ਡੀਜ਼ਲ ਡੂਜ਼ਲ ਕੱਲ੍ਹ ਨੂੰ ਮਾਰਾਂਗੇ। ਠੀਕ, ਇਹ ਵਲੌਗ ਨੂੰ ਕਰਦੇ ਆਪਾਂ ਐਂਡ, ਆਪਾਂ ਇੱਥੇ ਐਂਡ। ਉਮੀਦ ਆ ਆਪਣਾ ਅੱਜ ਦਾ ਵਲੌਗ ਸਾਰੇ ਭੈਣ ਤੇ ਭਰਾਵਾਂ ਨੂੰ ਆਇਆ ਹੋਊ ਪਸੰਦ। ਜੇ ਹਨਾ ਪਸੰਦ ਆਊ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜਰੂਰ ਕਰਿਓ ਸਾਰੇ ਭਰਾ ਹਨਾ। ਬਾਕੀ ਮਿਲਦੇ ਆ ਕੱਲ੍ਹ ਨੂੰ ਆਪਾਂ ਇੱਕ ਹੋਰ ਨਵੇਂ ਬਲੌਗ ਦੇ ਨਾਲ। ਠੀਕ ਆ ਮਿੱਤਰੋ, ਸਾਰੇ ਭਰਾਵਾਂ ਦਾ ਧੰਨਵਾਦ ਆਪਣਾ ਬਲੌਗ ਦੇਖਣ ਲਈ। ਸਾਰੇ ਭੈਣ ਤੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਠੀਕ ਆ ਮਿੱਤਰੋ, ਗੁੱਡ ਨਾਈਟ ਸਾਰੇ ਭਰਾਵਾਂ ਨੂੰ, ਮਿਲਦੇ ਆ ਕੱਲ੍ਹ ਨੂੰ। ਓਕੇ ਬਾਏ, ਟਾਟਾ ਸਾਰੇ ਭਰਾਵਾਂ ਨੂੰ।